ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਿੱਧੂ ਕਾਰ ਬਾਜ਼ਾਰ ਪਿੰਡ ਲੋਹਾ ਖੇੜੇ ਤੇ। ਤੇ ਅੱਜ ਤੁਹਾਡੇ ਵਾਸਤੇ ਲੈ ਕੇ ਆਇਆ ਇੱਕ ਬੁਲਬੁਲ ਦਾ ਬੱਚਾ, ਬਿਲਕੁਲ ਨਵੀਂ ਕਾਰ, ਦੋ ਹਜ਼ਾਰ ਦਸ ਮਾਡਲ ਦੀ ਕਾਰ ਹੈਗੀ ਤੇ L X I ਕਾਰ ਆ, C N G with petrol. Car the condition ਦੇਖੋ, ਅੰਦਰੋਂ ਬਾਹਰੋਂ ਬਿਲਕੁਲ ਨਵੀਂ ਹੈ। ਦਿਖਾਓ ਜੀ, ਕਾਰ ਦੀ ਕੰਡੀਸ਼ਨ ਦਿਖਾਓ ਅੰਦਰੋਂ। ਬਿਲਕੁਲ ਨਵੀਂ ਕਾਰ ਕਹਿੰਦੇ ਨੇ ਜਿਹਨੂੰ, ਉਹ ਕਾਰ ਹੈਗੀ। ਕੱਲਾ ਤੇਲ ਪਾਉਣਾ ਤੇ ਚਲਾਉਣੀ ਹੈ, ਕੋਈ ਲੱਗੀ ਵੱਜੀ ਨਹੀਂ, ਕੋਈ ਪੀਸ ਚੇਂਜ ਨਹੀਂ ਤੇ ਬਿਲਕੁਲ ਨਵੀਂ ਕਾਰ ਹੈ, ਸਾਰੀ ਓਰੀਜਨਲ ਕਾਰ ਹੈਗੀ। ਅੰਦਰੋਂ ਬਾਹਰੋਂ ਬਿਲਕੁਲ ਨਵੀਂ ਆ ਤੇ ਡੱਗੀ ਇੰਜਨ ਦੀ ਬਿਲਕੁਲ ਨਵੀਂ ਆ। ਕਾਰ ਦੀ ਕੰਡੀਸ਼ਨ ਚੈੱਕ ਕਰੋਗੇ, ਜਿਹਨੂੰ ਨਵੀਂ ਕਾਰ ਕਹਿੰਦੇ ਨੇ ਉਹ ਕਾਰ ਹੈਗੀ, ਸੈਕੰਡ ਓਨਰ ਦੀ ਕਾਰ ਆ। ਪੰਜੇ ਟਾਇਰ ਨਵਿਆਂ ਦੀ ਕੰਡੀਸ਼ਨ 'ਚ ਨੇ, ਅੱਸੀ ਪੈਸੇ ਟਾਇਰ ਨੇ ਪੰਜੇ। ਬਿਲਕੁਲ ਹੀ ਕਾਰ ਨਵੀਂ ਕਾਰ ਕਹਿੰਦੇ ਨੇ ਜਿਹਨੂੰ, ਉਹ ਕਾਰ ਹੈਗੀ। ਬੁਲਬੁਲ ਦਾ ਬੱਚਾ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ। ਬੁਲਬੁਲ ਦਾ ਬੱਚਾ, ਕੋਈ ਪੇਂਟ ਨਹੀਂ, ਕੋਈ ਲੱਗੀ ਵੱਜੀ ਨਹੀਂ, ਇੱਕ ਮੂਹਰਲਾ ਬੰਪਰ ਪੇਂਟ ਹੈ ਇਕੱਲਾ, ਹੋਰ ਸਾਰੀ ਓਰੀਜਨਲ ਕਾਰ ਹੈਗੀ। ਪਿੱਲਰ ਗੋਡੇ ਦੀ ਓਰੀਜਨਲ ਹੈ, ਸਾਰੀ ਓਰੀਜਨਲ ਕਾਰ ਆ। ਕਾਰ ਦੀ ਕੰਡੀਸ਼ਨ ਚੈੱਕ ਕਰੋ, ਇੰਜਨ ਦੀ ਜਮ੍ਹਾਂ ਨਵੀਂ ਹੈ, ਇੰਜਨ ਗੇਅਰ ਦੀ ਨਵੀਂ ਹੈ, ਚਾਲ ਚਲਾਵੇ ਦੀ ਨਵੀਂ ਹੈ, ਕੋਈ ਆਵਾਜ਼ ਨਹੀਂ, ਕੋਈ ਖੜਕਾ ਨਹੀਂ, ਕੋਈ ਸਵੈਕਸ਼ਨ ਦਾ ਕੰਮ ਨਹੀਂ, ਕਾਸੇ ਦਾ ਕੰਮ ਨਹੀਂ। ਲਾਏ ਟਾਇਰ ਕਾਰ ਦੇ ਵਿੱਚ ਨਵੇਂ ਪਏ ਹੋਏ ਨੇ। ਕਾਰ ਆਈ ਹੋਈ ਹੈ ਐਡਵੋਕੇਟ ਕੋਲੋਂ, ਵਕੀਲ ਕੋਲੋਂ ਕਾਰ ਆਈ ਹੋਈ ਆ। ਬਿਲਕੁਲ ਨਵੀਂ ਕਾਰ ਆ। ਕਾਰ ਦਾ ਪ੍ਰਾਈਜ਼ ਰਹੂਗਾ ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਐਨ ਓ ਸੀ ਦੇ ਨਾਲ। ਕਿਸੇ ਵੀਰ ਨੂੰ ਕਾਰ ਚਾਹੀਦੀ ਹੈ ਤਾਂ ਕੰਟੈਕਟ ਕਰ ਲਿਓ। ਸਿੱਧੂ ਕਾਰ ਬਾਜ਼ਾਰ, ਪਿੰਡ ਲੋਹਾ ਖੇੜਾ, ਡਿਸਟ੍ਰਿਕਟ ਸੰਗਰੂਰ, ਲੌਂਗੋਵਾਲ ਦੇ ਕੋਲ। ਧੰਨਵਾਦ, ਸਤਿ ਸ੍ਰੀ ਅਕਾਲ।